ਬਿਰਧ ਬਾਬਾ ਆਇਆ ਤੋ ਜੈਸੇ ਹਕੀਮ ਵੈਦਾਂ ਦਾ ਤਕੀਆ ਕਲਾਮ ਹੁੰਦਾ ਵੀ ਕੀ ਤਕਲੀਫ ਹੈ, ਸੁਤੇ ਸਿੱਧ ਪੁੱਛਦੇ ਆ। ਉਹ ਬਾਬਾ ਕਹਿੰਦਾ, ਹੋਰ ਤੇ ਕੋਈ ਤਕਲੀਫ ਨਹੀਂ ਹਕੀਮ ਸਾਹਿਬ, ਕੰਨਾਂ ਤੋਂ ਉੱਚਾ ਸੁਣਨ ਲੱਗ ਪਿਆ। ਤੇ ਲੁਕਮਾਨ ਕਹਿਣ ਲੱਗੇ, ਗੱਲ ਇਹ ਹੈ, ਅਸੀਂ ਪਹਿਲੇ ਰੋਗ ਦਾ ਕਾਰਨ ਵੇਖਦੇ ਹੁੰਦੇ ਹਾਂ, ਰੋਗ ਕਿਉਂ ਹੋਇਆ ਹੈ, ਤੇ ਫਿਰ ਉਸ ਦਾ ਕਰਦੇ ਹਾਂ ਇਲਾਜ। ਜਿੱਥੇ ਤੱਕ ਤੇਰੇ ਉੱਚੇ ਸੁਣਨ ਦਾ ਮੈਨੂੰ ਕਾਰਨ ਦਿਖਾਈ ਦਿੱਤਾ ਹੈ, ਉਹ ਹੈ ਬੁਢੇਪਾ, ਤੇ ਬੁਢੇਪੇ ਦਾ ਮੇਰੇ ਕੋਲ ਇਲਾਜ ਨਹੀਂ। ਉਸ ਬਾਬੇ ਨੇ ਕਹਿ ਦਿੱਤਾ, ਗੋਡੇ ਵੀ ਮੇਰੇ ਦੁਖਦੇ ਨੇ ਔਰ ਮੈਂ ਢੰਗ ਨਾਲ ਚੱਲ ਵੀ ਨਹੀਂ। ਲੁਕਮਾਨ ਨੇ ਫਿਰ ਲਫ਼ਜ਼ ਦੁਹਰਾਇਆ ਵੀ ਅਸੀਂ ਰੋਗ ਦਾ ਕਾਰਨ ਵੇਖਦੇ ਹੁੰਦੇ ਹਾਂ, ਤਾਂ ਕਾਰਨ ਮੈਨੂੰ ਦਿਖਾਈ ਦਿੰਦਾ ਹੈ ਬੁਢੇਪਾ, ਇਸ ਦਾ ਮੇਰੇ ਕੋਲ ਕੋਈ ਇਲਾਜ ਨਹੀਂ। ਹਕੀਮ ਸਾਹਿਬ, ਅੱਖਾਂ ਤੋਂ ਸਾਫ਼ ਦਿਖਾਈ ਵੀ ਨਹੀਂ ਦਿੰਦਾ। ਲੁਕਮਾਨ ਨੇ ਉਹੀ ਲਫ਼ਜ਼ ਦੁਹਰਾਇਆ, ਜਿੱਥੇ ਤੱਕ ਅੱਖਾਂ ਦੀ ਕਮਜ਼ੋਰੀ ਦਾ ਕਾਰਨ ਹੈ, ਉਹ ਹੈ ਬੁਢੇਪਾ, ਤੇ ਬੁਢੇਪੇ ਦਾ ਮੇਰੇ ਕੋਲ ਕੋਈ ਇਲਾਜ ਨਹੀਂ। ਇਸ ਬਾਬੇ ਨੇ ਕਹਿ ਦਿੱਤਾ, ਮੇਰੀ ਪਾਚਨ ਸ਼ਕਤੀ ਵੀ ਕਮਜ਼ੋਰ ਹੋ ਗਈ ਹੈ, ਖਾਂਦਾ ਪੀਂਦਾ ਹਜ਼ਮ ਨਹੀਂ ਹੁੰਦਾ, ਕੋਈ ਦਵਾ ਦਾਰੂ ਦਿਓ। ਤੇ ਲੁਕਮਾਨ ਕਹਿਣ ਲੱਗਾ, ਬਾਬਾ, ਮੈਨੂੰ ਇਸ ਦਾ ਕਾਰਨ ਵੀ ਬੁਢੇਪਾ ਦਿਖਾਈ ਦਿੰਦਾ ਹੈ ਤੇ ਬੁਢੇਪੇ ਦਾ ਮੇਰੇ ਕੋਲ ਕੋਈ ਇਲਾਜ ਨਹੀਂ। ਜਦ ਇੰਜ ਆਖਿਆ ਨਾ, ਤਾਂ ਉਸ ਬੁੱਢੇ ਨੇ ਪੰਜ ਸੱਤ ਗਾਲਾਂ ਕੱਢ ਦਿੱਤੀਆਂ ਹਕੀਮ ਲੁਕਮਾਨ ਨੂੰ, ਵੀ ਜਿਹੜਾ ਰੋਗ ਮੈਂ ਤੈਨੂੰ ਦੱਸਦਾ ਇਹਦਾ ਕਾਰਨ ਵੀ ਬੁਢੇਪਾ ਹੈ, ਇਹਦਾ ਕਾਰਨ ਵੀ ਬੁਢੇਪਾ ਹੈ, ਇਹਦਾ ਕਾਰਨ ਵੀ ਬੁਢੇਪਾ ਹੈ, ਤੈਨੂੰ ਹਕੀਮ ਕਿਸ ਨੇ ਬਣਾਇਆ? ਤੇ ਦੋ ਚਾਰ ਗਾਲਾਂ ਕੱਢ ਦਿੱਤੀਆਂ। ਤੇ ਹਕੀਮ ਲੁਕਮਾਨ ਕਹਿਣ ਲੱਗੇ, ਇਹਦਾ ਕਾਰਨ ਵੀ ਬੁਢੇਪਾ ਹੀ ਹੈ। ਇਸ ਵਾਸਤੇ ਬੁਢੇਪੇ ਨੂੰ ਗੁਰਬਾਣੀ ਨੇ ਵੀ ਇੱਕ ਰੋਗ ਮੰਨਿਆ, ਐਸਾ ਰੋਗ ਜਿਸ ਦਾ ਕੋਈ ਇਲਾਜ ਨਹੀਂ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ।